ਜੇ ਕਿਸੇ ਨੇ ਘਰ, ਕੋਠੀ, ਮਕਾਨ ਦੀ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਆ, ਤੁਹਾਡੇ ਰਿਸ਼ਤੇਦਾਰਾਂ ਕੋਲੇ ਆ, ਕਿਸੇ ਕੋਲੇ ਵੀ ਆ, ਆਪਣੇ ਕੋਲੇ ਭੇਜੋ। ਆਪਣੇ ਚੈਨਲ ਦਾ WhatsApp number ਤੁਹਾਨੂੰ ਮਿਲ ਗਿਆ ਹੋਊਗਾ, ਉੱਤੇ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ, ਭੇਜੋ ਆਪਣੇ ਕੋਲੇ। ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਫ੍ਰੀ 'ਚ ਆਪਾਂ ਐਡ ਲਗਾ ਦਾਂਗੇ। ਤੇ ਅੱਜ ਵੀਡੀਓ 'ਚ ਤੁਹਾਨੂੰ ਬਹੁਤ ਸਾਰਾ ਤੇ ਬਹੁਤ ਸਾਰੀਆਂ ਆਈਟਮਾਂ ਦੇਖਣ ਨੂੰ ਮਿਲ ਜਾਣਗੀਆਂ, ਰੇਟ ਵੀ ਬਹੁਤ ਜਾਇਜ਼ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਇੱਕ ਤਾਂ ਵੀਡੀਓ 'ਚ ਤੁਸੀਂ ਕੋਠੀ ਦੇਖੋਗੇ, ਬਾਕੀ ਮੋਟਰਸਾਈਕਲ ਤੇ ਗੱਡੀਆਂ, ਹਰ ਚੀਜ਼ ਆਪਾਂ ਦੇਖਾਂਗੇ, ਕੱਲੀ ਕੱਲੀ ਗੱਲ ਕਰਦੇ ਹਾਂ। ਪਹਿਲਾਂ ਆਪਾਂ ਡਿਜ਼ਾਇਰ ਗੱਡੀ ਦੀ ਗੱਲ ਕਰਦੇ ਹਾਂ ਜੀ। ਡਿਜ਼ਾਇਰ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਗੱਡੀ ਆਪਾਂ punjab ਨੰਬਰ ਲੈ ਕੇ ਪਹੁੰਚੇ ਹਾਂ, ਵੀ ਡੀ ਆਈ ਦੋ ਹਜ਼ਾਰ ਦਸ ਮਾਡਲ ਗੱਡੀ ਹੈ। ਕੰਡੀਸ਼ਨ ਗੱਡੀ ਦੀ ਆਲ ਓਕੇ ਹੈ। ਨੰਬਰ ਪਲੇਟਾਂ ਸਰਕਾਰੀ ਆਪਾਂ ਨੂੰ ਲੱਗੀਆਂ ਹੋਈਆਂ ਮਿਲ ਜਾਣਗੀਆਂ। ਬੰਪਰ ਬੂੰਪਰ ਵਧੀਆ ਨੇ। ਇੱਕ ਲੱਖ ਤੇ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ। ਧੂਰੀ ਗੱਡੀ ਖੜੀ ਹੈ। ਏਸੀ ਹੀਟਰ ਤੋਂ ਲੈ ਕੇ ਅੰਦਰ ਬਾਹਰੋਂ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ। ਥਰਡ ਓਨਰ ਗੱਡੀ ਹੈ, ਤੀਜੇ ਹੱਥ ਗੱਡੀ ਚੱਲ ਰਹੀ ਹੈ ਹੁਣ। ਤੇ ਕਿਸੇ ਨੂੰ ਗੱਡੀ ਪਸੰਦ ਜੇ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਨੰਬਰ ਨੜਿਨਵੇਂ ਇੱਕ ਪੰਤਾਲੀ ਜ਼ੀਰੋ ਜ਼ੀਰੋ ਤਿੰਨ ਸਤਾਈ, ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਵੇ। ਸੈਕਿੰਡ ਗੱਡੀ ਆਪਾਂ ਜਿਹੜੀ ਲੈ ਕੇ ਪਹੁੰਚੇ ਹਾਂ, ਟਾਟਾ ਦੀ ਲੈ ਕੇ ਪਹੁੰਚੇ ਹਾਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਫੋਟੋਆਂ 'ਚ ਸਾਰਾ ਕੁਝ ਵਧੀਆ ਤਰੀਕੇ ਨਾਲ ਇਹਨਾਂ ਨੇ ਦਿਖਾਇਆਗਾ। ਅੰਦਰ ਬਾਹਰੋਂ ਸਾਰੀਆਂ ਇਹਨਾਂ ਨੇ ਵਧੀਆ ਫੋਟੋਆਂ ਖਿੱਚ ਕੇ ਭੇਜੀਆਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਆਪਣੇ ਕੋਲੇ ਗੱਡੀ ਪਹੁੰਚੀ ਇਹ ਦੋ ਹਜ਼ਾਰ ਸਤਾਰਾਂ ਮਾਡਲ ਆ, ਲੁਧਿਆਣੇ ਖੜੀ ਹੈ ਗੱਡੀ। ਦੋ ਪਚਾਸੀ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਸੱਠ ਤੋਂ ਸੱਤਰ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਟੌਪ ਮਾਡਲ ਗੱਡੀ ਹੈ। ਜੇ ਆਪਾਂ ਅੰਦਰ ਦੇਖੀਏ ਤਾਂ ਐਲ ਸੀ ਡੀ ਲੱਗੀ ਹੋਈ ਹੈ, ਬੈਕ ਸਾਈਡ ਆਪਾਂ ਨੂੰ ਕੈਮਰਾ ਮਿਲ ਜੂਗਾ। ਜੇ ਆਪਾਂ ਸੀਟਾਂ ਤੇ ਕਵਰਾਂ ਦੀ ਗੱਲ ਕਰੀਏ ਤਾਂ ਟੋਟਲ ਚੀਜ਼ਾਂ ਆਪਾਂ ਨੂੰ ਵਧੀਆ ਮਿਲ ਜਾਣਗੀਆਂ। ਜਿੰਨੀ ਅਸੈਸਰੀ ਹੁੰਦੀ ਹੈ, ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ। ਜਾ ਕੇ ਕਿਸੇ ਨੇ ਦੇਖਣੀ ਹੈ, ਮਾਲਕ ਨੇ ਕਿਹਾ ਹੈਗਾ ਵੀ ਘਰੇ ਆ ਜਾਓ ਲੁਧਿਆਣੇ, ਗੱਡੀ ਲੁਧਿਆਣੇ ਖੜੀ ਹੈ ਘਰੇ। ਦੋ ਪਚਾਸੀ ਦੇ ਵਿੱਚੋਂ ਘਾਟਾ ਵਾਧਾ ਕਰ ਲਾਂਗੇ। ਤੇ ਕਿਸੇ ਨੂੰ ਵੀ ਗੱਡੀ ਇਹ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈ ਤਾਂ ਮਾਲਕ ਨਾਲ ਕਰਿਓ ਪਹਿਲਾਂ ਗੱਲ, ਪੁੱਛ ਲਿਓ ਸਾਰਾ ਕੁਝ ਤੇ ਗੱਲ ਬਣਦੀ ਹੋਵੇ ਤਾਂ ਇਹਨਾਂ ਦੇ ਏਰੀਆ 'ਚ ਜਾ ਕੇ ਤੁਸੀਂ ਗੱਡੀ ਨੂੰ ਖਰੀਦ ਕੇ ਲਿਆ ਸਕਦੇ ਹੋ। ਰੇਟ ਬਹਿ ਕੇ ਹੋ ਜਾਊਗਾ। ਨੰਬਰ ਅਠਾਨਵੇਂ ਇੱਕ ਇਕਤਾਲੀ ਸਤਾਰਾਂ ਜ਼ੀਰੋ ਬਾਹਠ। ਬਾਕੀ ਮੈਨੂੰ ਕਮੈਂਟ ਕਰਕੇ ਨਾਲ ਦੀ ਨਾਲ ਦੱਸਦੇ ਰਹੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ। ਜੇ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਮੋਟਰਸਾਈਕਲ ਮਾਲਕ ਨੇ ਇੱਕ ਭੇਜੇਗਾ ਸੇਲ ਵਾਸਤੇ। ਮੋਟਰਸਾਈਕਲ punjab ਨੰਬਰ ਹੈ ਤੇ ਬਜਾਜ ਵਾਲਾਂ ਦਾ ਜਿਹੜਾ ਅਵਰੇਂਜਰ ਆਉਂਦਾ ਗਾ, ਇਹ ਉਹ ਮੋਟਰਸਾਈਕਲ ਹੈ। ਕਾਫੀ ਵੱਡਾ ਲੰਮਾ ਚੌੜਾ ਜਿਹਾ ਹੁੰਦਾ ਹੈਗਾ, ਜਿਵੇਂ ਕਿ ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਵਧੀਆ ਆਪਾਂ ਨੂੰ ਮੋਟਰਸਾਈਕਲ ਇਹ ਮਿਲ ਜੂਗਾ। ਮਾਡਲ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਨੌ ਮਾਡਲ ਹੈਗਾ। ਪੰਜਾਹ ਤੋਂ ਪਚਵੰਜਾ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ।
ਤੇ ਵਧੀਆ ਚੱਲਿਆ ਹੋਇਆ ਸੀ ਤੇ ਮਾਲਕ ਨੇ ਵਧੀਆ ਰੱਖਿਆ ਹੋਇਆ। ਰੰਗ ਰੁੰਗ ਤੁਸੀਂ ਆਪ ਹੀ ਦੇਖ ਲਿਓ, ਸਾਰਾ ਕੁਝ ਵਧੀਆ। ਇਹਨਾਂ ਨੂੰ ਸਿਟੀ ਬਸੀ ਪਠਾਣਾ ਲੱਗਦੀ ਆ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ। ਦੋ ਹਜ਼ਾਰ ਨੌ ਮਾਡਲ ਇਹ, ਅੱਧੇ ਟਾਇਰ ਆਪਾਂ ਨੂੰ ਮਿਲ ਜਾਣਗੇ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਮਾਲਕ ਨੇ ਸਤਵੰਜਾ ਹਜ਼ਾਰ ਰੁਪਏ ਡਿਮਾਂਡ ਕੀਤੀ ਹੈ। ਮਾਲਕ ਨੇ ਕਿਹਾ ਵੀ ਆ ਘਾਟਾ ਵਾਧਾ ਕਰ ਲਾਂਗੇ ਬਹਿ ਕੇ, ਕੋਈ ਚੱਕਰ ਵਾਲੀ ਗੱਲ ਨਹੀਂ। ਜੇ ਕਿਸੇ ਨੂੰ ਪਸੰਦ ਆਉਂਦਾ, ਕੋਈ ਜਾ ਕੇ ਦੇਖਣਾ ਚਾਹੁੰਦਾ ਇਹ, ਤਾਂ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣਾ, ਸਟਾਰਟ ਕਰਕੇ ਦੇਖ ਸਕਦੇ ਹੋ। ਬਾਕੀ ਸਾਰਾ ਕੁਝ ਤੁਹਾਨੂੰ ਮੈਂ ਦੱਸ ਹੀ ਰਿਹਾ ਸੀ। ਤੇ ਓਨਰ ਦਾ ਜਿਹੜਾ ਮੋਬਾਈਲ ਨੰਬਰ ਹੈ ਉਹ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਬਾਹਠ ਅੱਠ ਸੌ ਤਰਤਾਲੀ ਅਠੱਤੀ ਦੋ ਸੌ ਅੱਸੀ। ਕੋਈ ਵੀ ਗੱਲ ਕਰਨੀ ਹੋਵੇ ਕਿਸੇ ਵੀ ਤਰ੍ਹਾਂ ਦੀ, ਮਾਲਕ ਨਾਲ ਗੱਲ ਕਰ ਲਿਓ ਜੀ। ਤੇ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਨਾਲ ਦੀ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ ਜਿੰਨੇ ਤੁਸੀਂ ਪਹਿਲੀ ਵਾਰ ਆਏ ਹੋ। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ, ਹਰ ਰੋਜ਼ ਤੁਸੀਂ ਘਰ, ਕੋਠੀ, ਮਕਾਨ, ਕੋਈ ਗੱਡੀ, ਕਿਸੇ ਵੀ ਏਰੀਆ 'ਚ ਮੋਟਰਸਾਈਕਲ ਜਾਂ ਹਰ ਤਰ੍ਹਾਂ ਦੇ ਦੇਖਣਾ ਚਾਹੁੰਦੇ ਹੋ ਹਰ ਰੇਟ ਦੇ ਵਿੱਚ, ਤਾਂ ਸਬਸਕ੍ਰਾਈਬ ਜਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਵਧੀਆ ਜੇ ਤੁਹਾਨੂੰ ਵੀਡੀਓ ਲੱਗ ਰਹੀ ਹੈ ਤਾਂ ਥੱਲੇ ਇੱਕ ਲਾਈਕ ਦਾ ਬਟਨ ਹੈ, ਉਹਨੂੰ ਜਰੂਰ ਦੱਬ ਦਿਓ ਜੀ। ਬਾਕੀ ਵੀਡੀਓ ਬਾਰੇ ਤੁਸੀਂ ਦੱਸਿਓ ਮੈਨੂੰ ਜਰੂਰ, ਐਡਵਾਈਜ਼ ਤੇ ਰਾਏ ਜਰੂਰ ਦਿਆ ਕਰੋ ਤੁਹਾਨੂੰ ਮਸ਼ੀਨਰੀਆਂ ਕਿਵੇਂ ਦੀਆਂ ਲੱਗਦੀਆਂ ਜਿਹੜੀਆਂ ਆਪਾਂ ਲੈ ਕੇ ਪਹੁੰਚਦੇ ਹਾਂ। ਤੇ ਅੱਗੇ ਜਿਹੜੀ ਤੁਸੀਂ ਕੋਠੀ ਦੇਖੋਗੇ ਬਹੁਤ ਵਧੀਆ ਆਪਾਂ ਲੈ ਕੇ ਪਹੁੰਚੇ ਹਾਂ। ਸਾਢੇ ਕੁ ਅੱਠ ਲੱਖ ਰੁਪਈਆ ਉਹਦੀ ਡਿਮਾਂਡ ਹੈ, ਉਹਦੀ ਵੀ ਆਪਾਂ ਪੂਰੀ ਗੱਲ ਕਰਦੇ ਹਾਂ। ਕੋਠੀ ਤੋਂ ਪਹਿਲਾਂ ਤੁਸੀਂ ਇੱਕ ਮੋਟਰਸਾਈਕਲ ਦੇਖੋ ਜੀ, ਸਿਰਫ ਨੌ ਹਜ਼ਾਰ ਦਾ ਆਪਾਂ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ। ਦੋ ਹਜ਼ਾਰ ਸੱਤ ਮਾਡਲ ਹੈ, ਕਰਿਜ਼ਮਾ ਆਰ ਮੋਟਰਸਾਈਕਲ ਹੈ ਜੀ। ਇਹਨਾਂ ਨੇ ਸੇਲ ਕਰਨਾ ਗਾ, ਰੇਟ ਹੋਰ ਵੀ ਹੋ ਜਾਊਗਾ। ਤੇ ਮੋਟਰਸਾਈਕਲ ਜਮਾ ਸਸਤਾ ਜੀ, ਕੰਡੀਸ਼ਨ ਤੁਸੀਂ ਆਪ ਹੀ ਚੈੱਕ ਕਰ ਲਓ, ਸਾਰਾ ਕੁਝ ਇਹਨਾਂ ਨੇ ਦਿਖਾਇਆ ਫੋਟੋਆਂ 'ਚ, ਬਾਕੀ ਤੁਸੀਂ ਦੇਖ ਲਓ। ਫਰੰਟ ਜਿਹੜਾ ਵੀਲ ਹੈ ਉਹਦੇ ਵਿੱਚ ਆਪਾਂ ਨੂੰ ਡਿਸਕ ਮਿਲ ਜੂਗੀ ਤੇ ਬਾਕੀ ਸਟਾਰਟ ਸਟੂਟ ਵਧੀਆ ਹੁੰਦਾ, ਕਮੀ ਪੇਸ਼ੀ ਕੋਈ ਨਹੀਂ। ਹੀਰੋ ਹੋਂਡਾ ਦਾ ਮੋਟਰਸਾਈਕਲ ਇਹ ਤੇ ਇੰਜਣ ਉਂਜਣ ਵਧੀਆ ਪਿਆ ਗਾ, ਕਮੀ ਪੇਸ਼ੀ ਆਪਾਂ ਨੂੰ ਕੋਈ ਨਹੀਂ ਮਿਲਣੀ, ਨਾ ਹੀ ਕੋਈ ਕਿਸੇ ਪਾਸੋਂ ਟੁੱਟਿਆ ਭੱਜਿਆ, ਜਿਵੇਂ ਕਿ ਹੈਗਾ ਤੁਹਾਡੇ ਸਾਹਮਣੇ ਹੈ ਜੀ। ਨੌ ਹਜ਼ਾਰ ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ। ਇਹਨਾਂ ਦਾ ਏਰੀਆ ਬਿਆਸ ਹੈ, ਬਿਆਸ ਦੇ ਲਾਗੇ ਇਹਨਾਂ ਦਾ ਪਿੰਡ ਹੈਗਾ, ਘਰੇ ਮੋਟਰਸਾਈਕਲ ਇਹ ਖੜ੍ਹਾ ਹੈਗਾ। ਓਨਰ ਦਾ ਨੰਬਰ ਸੱਤਰ ਜ਼ੀਰੋ ਪਚਾਨਵੇਂ ਜ਼ੀਰੋ ਪੰਜਾਹ ਜ਼ੀਰੋ ਦੋ, ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਮੋਟਰਸਾਈਕਲ ਬਾਰੇ ਗੱਲ ਕਰਨੀ ਆ। ਹੁਣ ਆਪਾਂ ਇੱਕ ਗੱਡੀ ਲੈ ਕੇ ਪਹੁੰਚੇ ਹਾਂ ਜੀ, ਵੈਗਨਰ ਗੱਡੀ ਆ, ਸੱਤ model, C N G on kit ਹੈ ਤੇ ਗੱਡੀ ਇਹ ਛੇਤੀ ਤੋਂ ਛੇਤੀ ਸੇਲ ਕਰਨੀ ਹੈ। ਮਾਲਕ ਨੇ ਥੋੜ੍ਹਾ ਜਿਹਾ ਰੇਟ ਇਹਦਾ ਪਹਿਲਾਂ ਜ਼ਿਆਦਾ ਰੱਖਿਆ ਹੋਇਆ ਸੀਗਾ ਤੇ ਇਹਨਾਂ ਨੇ ਥੋੜ੍ਹਾ ਜਿਹਾ ਰੇਟ ਘਟਾ ਕੇ ਹੁਣ ਸੈਂਡ ਕੀਤੀ ਹੈ। ਰੇਟ ਪੰਜਾਹ ਹਜ਼ਾਰ ਰੁਪਈਆ ਇਹਨਾਂ ਨੇ ਆਖਿਆ ਹੁਣ। ਬਾਕੀ ਕਹਿੰਦੇ ਸੀਗੇ ਮਾੜਾ ਮੋਟਾ ਹੋਰ ਵੀ ਕਰ ਲਾਂਗੇ, ਜ਼ਿਆਦਾ ਨਹੀਂ, ਜਿੰਨੀ ਕੁ ਗੁੰਜਾਇਸ਼ ਹੋਈ ਓਨਾ ਕੁ ਕਰ ਲਾਂਗੇ। ਜੇ ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਇਹ ਤਾਂ ਦਿੱਲੀ ਨੰਬਰ ਗੱਡੀ ਆ, ਰੰਗ ਰੁੰਗ ਵਧੀਆ, ਬੰਪਰ ਬੁੰਪਰ ਵਧੀਆ ਨੇ, ਬਾਕੀ ਬੈਟਰੀ ਵਧੀਆ, ਟਾਇਰ ਵਧੀਆ ਮਿਲ ਜਾਣਗੇ ਸੱਤਰ ਤੋਂ ਪਝੱਤਰ ਪੈਸੇ। ਰਾਮਪੁਰਾ ਫੂਲ ਮਾਲਕ ਦਾ ਏਰੀਆ ਗਾ, ਅੰਦਰੋਂ ਵੀ ਸੋਹਣੀ ਹੈ ਗੱਡੀ, ਬਾਹਰੋਂ ਵੀ ਠੀਕ ਹੈ। ਬਾਕੀ ਤੁਹਾਨੂੰ ਮਾਲਕ ਦਾ ਮੋਬਾਈਲ ਨੰਬਰ ਨੋਟ ਮੈਂ ਕਰਵਾ ਦੇਣਾ ਸੀ, ਨੰਬਰ ਬਾਨਵੇਂ ਜ਼ੀਰੋ ਤਰੇਹਠ ਬਾਈ ਦੋ ਸੌ ਚੌਵੀ। ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ ਜੀ। ਤੇ ਅੱਗੇ ਤੁਸੀਂ ਕੋਠੀ ਦੇਖੋਗੇ ਤੇ ਸਾਢੇ ਕੁ ਅੱਠ ਲੱਖ ਰੁਪਈਆ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਟ੍ਰਿਪਲ ਸਟੋਰੀ ਹੈ ਜੀ, ਤਿੰਨ ਮੰਜ਼ਲੀ ਬਣੀ ਹੋਈ ਹੈ। ਟੋਟਲ ਜੇ ਗੱਲ ਕਰੀਏ ਤਾਂ ਛੇ ਕਮਰੇ ਆਪਾਂ ਨੂੰ ਮਿਲ ਜਾਣਗੇ, ਦੋ ਬਾਥਰੂਮ ਮਿਲ ਜਾਣਗੇ, ਇੱਕ ਰਸੋਈ ਜੀ। ਤੇ ਵਧੀਆ ਕੋਠੀ ਹੈ ਜੀ, ਚਾਹੇ ਘਰ ਕਹਿ ਲਓ ਚਾਹੇ ਕੋਠੀ, ਤਿੰਨ ਮੰਜ਼ਲੀ ਬਣੀ ਹੋਈ ਆ। ਵਧੀਆ ਇਹਨਾਂ ਨੇ ਬਣਾ ਰੱਖਿਆ, ਰੰਗ ਰੋਗਨ ਦਾ ਜਿੰਨਾ ਮੁਰੰਮਤ ਦਾ ਹੁੰਦਾ ਸਾਰਾ ਕੰਮ ਟੋਟਲ ਇਹਨਾਂ ਨੇ ਕਰਵਾਇਆ, ਬਿਲਕੁਲ ਨਵਾਂ। ਇੱਕ ਰੁਪਈਆ ਹੁਣ ਇਹ ਕੋਠੀ ਭਾਲਦੀ ਨਹੀਂ, ਜਾ ਕੇ ਕਿਸੇ ਨੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਮਿਲ ਜੂਗਾ ਸਕਰੀਨ ਤੇ, ਤੇ ਸਾਰੀ ਜਾਣਕਾਰੀ ਟੋਟਲ ਤੁਹਾਨੂੰ ਆਪਾਂ ਦੱਸ ਰਹੇ ਹਾਂ। ਵੀਡੀਓ ਕਿਵੇਂ ਦੀ ਲੱਗ ਰਹੀ ਹੈ ਕਮੈਂਟ ਕਰਕੇ ਜਰੂਰ ਦੱਸਿਓ ਜੀ। ਬਾਕੀ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਵੀ ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ, ਕੋਈ ਹਵੇਲੀ, ਮਹਿਲ ਕਿਸੇ ਵੀ ਏਰੀਆ 'ਚ ਆਪਣੇ ਕੋਲੇ ਭੇਜੋ। ਇੱਕ ਵੀਡੀਓ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣੇ ਚੈਨਲ ਦਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ। ਤੇ ਜਿਨ੍ਹਾਂ ਦੀ ਇਹ ਕੋਠੀ ਹੈ ਉਹਨਾਂ ਦਾ ਨੰਬਰ ਨੜਿਨਵੇਂ ਅੱਠ ਸੌ ਸਤਾਸੀ ਵੀਹ ਦੋ ਸੌ ਛੱਬੀ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦਿੰਦਾ ਜੀ, ਨੜਿਨਵੇਂ ਅੱਠ ਸੌ ਸਤਾਸੀ ਵੀਹ ਦੋ ਸੌ ਛੱਬੀ। ਰੇਟ ਸਾਢੇ ਅੱਠ ਲੱਖ ਰੁਪਈਆ ਤੇ ਸਾਰਾ ਕੁਝ ਤੁਹਾਨੂੰ ਮੈਂ ਦੱਸ ਦੇਣਾ। ਕਰਤਾਰਪੁਰਾ ਮੁਹੱਲਾ ਜੀ, ਸ਼ਹਿਰ ਇਹਨਾਂ ਨੂੰ ਨਾਭਾ ਲੱਗਦਾ, ਜ਼ਿਲ੍ਹਾ ਪਟਿਆਲਾ। ਰੇਟ ਰੂਟ ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ, ਸਾਰਾ ਕੁਝ ਤੁਹਾਨੂੰ ਦੱਸਤਾ। ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸੋ। ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਕਰਿਓ। ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿਹੜੀ ਮਸ਼ੀਨਰੀ ਕੀ ਚਾਹੀਦਾ ਆਪਾਂ ਲੈ ਕੇ ਤੁਹਾਡੇ ਖਾਤਰ ਪਹੁੰਚ ਜਾਵਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਛੇਤੀ ਆਪਾਂ।